ਦੋਸਤੋ, ਇਹ ਵੀਡੀਓ ਡਿਲੀਟ ਵੀ ਹੋ ਸਕਦੀ ਹੈ, ਇਸ ਕਰਕੇ ਮੇਰੀ ਇੱਕੋ ਹੀ ਸਲਾਹ ਹੋਊਗੀ ਵੀ ਜੇ ਵੀਡੀਓ ਇੱਥੇ ਨਾ ਮਿਲੀ ਤਾਂ ਤੁਸੀਂ YouTube ਦੇ ਉੱਤੇ ਮੇਰਾ ਚੈਨਲ ਆ, ਉਹਦੇ ਤੇ ਦੇਖ ਸਕਦੇ ਆ, ਕਿਉਂਕਿ ਅੱਜ ਦਾ ਕੇਸ ਬਹੁਤ ਹੀ ਜ਼ਿਆਦਾ ਗ੍ਰਾਫਿਕ ਆ ਤੇ ਬਹੁਤ ਜ਼ਿਆਦਾ ਹੀ ਦਿਮਾਗ ਨੂੰ ਹਿਲਾ ਕੇ ਰੱਖਣ ਵਾਲਾ ਆ। ਕਮਜ਼ੋਰ ਦਿਲ ਵਾਲੇ ਨਾ ਦੇਖਣ ਤੇ ਜਿਹੜੇ ਬੱਚੇ ਆ ਪਲੀਜ਼ ਉਹ ਤਾਂ ਬਿਲਕੁਲ ਵੀ ਨਾ ਦੇਖਣ। ਦੋਸਤੋ, ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਹੀ ਸਟੋਰੀ ਵੱਲ। ਕਹਾਣੀ ਹੈਗੀ ਆ ਕੋਰੀਆ ਸ਼ਹਿਰ ਦੀ, ਜਿੱਥੇ ਯੂਨ ਨਾਮ ਦੀ ਇੱਕ ਕੁੜੀ ਜਿਸ ਦੀ ਉਮਰ ਚੌਦਾਂ ਸਾਲ ਦੀ ਸੀ, ਉਹ ਇੱਕ ਸਕੂਲ ਦੇ ਵਿੱਚ ਐਡਮਿਸ਼ਨ ਕਰਾਂਦੀ ਆ ਤਾਂ ਉੱਥੋਂ ਦੇ ਬੱਚਿਆਂ ਦੇ ਨਾਲ ਜ਼ਿਆਦਾ ਘੁਲਦੀ ਮਿਲਦੀ ਨਹੀਂ ਸੀਗੀ, ਕਿਉਂਕਿ ਉਹਦੇ ਵਾਸਤੇ ਸਾਰਾ ਕੁਝ ਨਵਾਂ ਸੀਗਾ। ਤਾਂ ਉਹਨੂੰ ਬਾਹਰ ਹੀ ਇੱਕ ਚੌਵੀ ਸਾਲ ਦਾ ਕਿਮ ਨਾਮ ਦਾ ਮੁੰਡਾ ਮਿਲਦਾ ਤੇ ਉਹ ਕੁੜੀ ਨੂੰ ਪ੍ਰਪੋਜ਼ ਕਰ ਦਿੰਦਾ ਆ। ਉਸ ਤੋਂ ਪਹਿਲਾਂ ਉਹਨੂੰ ਕਿਸੇ ਨੇ ਪ੍ਰਪੋਜ਼ ਨਹੀਂ ਸੀ ਕੀਤਾ। ਇਹ ਸਾਰੀਆਂ ਚੀਜ਼ਾਂ ਯੂਨ ਵਾਸਤੇ ਨਵੀਆਂ ਸੀਗੀਆਂ, ਜਿਹਦੇ ਕਰਕੇ ਉਹਨੇ ਪ੍ਰਪੋਜ਼ਲ ਐਕਸੈਪਟ ਕਰ ਲਿਆ। ਤੇ ਇੱਕ ਦਿਨ ਟਾਈਮ ਆਂਦਾ ਚੌਦਾਂ ਮਾਰਚ ਦੋ ਹਜ਼ਾਰ ਚੌਦਾਂ ਦਾ, ਤੇ ਜਿੱਦਾਂ ਹੀ ਸਕੂਲ ਤੋਂ ਯੂਨ ਆਪਣੇ ਘਰ ਦੇ ਵਿੱਚ ਜਾਂਦੀ ਆ ਤਾਂ ਉਹਨੂੰ ਉਹਦੇ ਮੋਬਾਈਲ ਦੇ ਉੱਤੇ ਇੱਕ ਮੈਸੇਜ ਆਉਂਦਾ ਆ। ਉਹ ਮੈਸੇਜ ਦੇਖ ਕੇ ਖੁਸ਼ ਹੋ ਜਾਂਦੀ ਆ, ਕਿਉਂਕਿ ਉਹਦੇ ਵਿੱਚ ਉਸੇ ਹੀ ਕਿਮ ਨਾਮ ਦੇ ਮੁੰਡੇ ਦਾ ਮੈਸੇਜ ਆਇਆ ਹੁੰਦਾ ਆ। ਉਹਦੇ ਵਿੱਚ ਲਿਖਿਆ ਹੁੰਦਾ ਵੀ ਅਸੀਂ ਇੱਕ ਬਹੁਤ ਵਧੀਆ ਪਾਰਟੀ ਕਰਨ ਲੱਗੇ ਆ, ਹੋਰ ਵੀ ਮੇਰੇ ਯਾਰ ਦੋਸਤ ਆ ਰਹੇ ਆ, ਤਾਂ ਤੂੰ ਵੀ ਉੱਥੇ ਇਨਵਾਈਟਡ ਆ, ਤਾਂ ਤੈਨੂੰ ਆਉਣਾ ਪੈਣਾ। ਤੇ ਯੂਨ ਇੱਕ ਬਹੁਤ ਵੱਡੀ ਗਲਤੀ ਕਰਦੀ ਆ, ਉਹ ਬਿਨਾਂ ਆਪਣੇ ਮਾਪਿਆਂ ਨੂੰ ਦੱਸੇ ਉੱਥੋਂ ਦੀ ਚਲੇ ਜਾਂਦੀ ਆ। ਜਿੱਦਾਂ ਹੀ ਉਸ ਹੋਟਲ ਦੇ ਵਿੱਚ ਪਹੁੰਚਦੀ ਆ ਤਾਂ ਸਾਹਮਣੇ ਕਿਮ ਉਹਦਾ welcome ਕਰਨ ਲਈ ਖੜਾ ਹੁੰਦਾ ਆ। ਉਹਨੂੰ ਇੱਕ ਰੂਮ ਦੇ ਵਿੱਚ ਲੈ ਕੇ ਜਾਂਦਾ ਜਿੱਥੇ ਆਲਰੇਡੀ ਤਿੰਨ ਕੁੜੀਆਂ ਹੋਰ ਬੈਠੀਆਂ ਹੁੰਦੀਆਂ ਆ। ਤਾਂ ਕਿਮ ਨੇ ਯੂਨ ਨੂੰ ਉਹਨਾਂ ਤਿੰਨ ਕੁੜੀਆਂ ਦੇ ਨਾਲ ਇੰਟਰੋਡਿਊਸ ਕਰਵਾਇਆ ਤੇ ਕਿਹਾ ਵੀ ਮੇਰੇ ਤਿੰਨ ਹੋਰ ਯਾਰ ਦੋਸਤ ਆ ਰਹੇ ਆ, ਫਿਰ ਆਪਾਂ ਪਾਰਟੀ ਸ਼ੁਰੂ ਕਰਦੇ ਆ। ਤੇ ਇੰਨੇ ਨੂੰ ਹੀ ਉਹਦੇ ਤਿੰਨ ਲਫੰਗੇ ਯਾਰ ਦੋਸਤ ਹੋਰ ਆ ਜਾਂਦੇ ਆ ਕਿਮ ਦੇ। ਉਹ ਦੇਖਣ ਤੋਂ ਹੀ ਲਫੰਗੇ ਲੱਗ ਰਹੇ ਸੀ, ਕਿਸੇ ਦੀ ਉਮਰ ਚੌਵੀ ਸਾਲ ਦੀ ਸੀ, ਕਿਸੇ ਦੀ ਪੱਚੀ ਸਾਲ ਦੀ ਸੀ ਤੇ ਕੋਈ ਅਠਾਰਾਂ ਸਾਲ ਦਾ ਸੀਗਾ। ਤੇ ਇਹਨਾਂ ਨੇ ਮਿਲ ਕੇ ਪਾਰਟੀ ਕਰਨੀ ਸ਼ੁਰੂ ਕਰ ਦਿੱਤੀ। ਪਹਿਲੇ ਨੋਰਮਲ ਖਾਣਾ ਪੀਣਾ ਖਾਧਾ ਤੇ ਇਹਨਾਂ ਨੇ ਹੌਲੀ ਹੌਲੀ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ। ਤਾਂ ਉਹਨਾਂ ਨੇ ਧੱਕੇ ਨਾਲ ਉਹਨਾਂ ਕੁੜੀਆਂ ਨੂੰ ਵੀ ਨਸ਼ਾ ਕਰਵਾ ਦਿੱਤਾ ਤੇ ਯੂਨ ਨੂੰ ਵੀ ਧੱਕੇ ਨਾਲ ਨਸ਼ਾ ਕਰਵਾ ਦਿੱਤਾ। ਜਦੋਂ ਨਸ਼ੇ ਦੀ ਬਹੁਤ ਹੀ ਜ਼ਿਆਦਾ ਓਵਰਡੋਜ਼ ਹੋ ਗਈ, ਜਦੋਂ ਦੇਖ ਲਿਆ ਵੀ ਇਹ ਤਿੰਨੇ ਚਾਰੇ ਕੁੜੀਆਂ ਨਸ਼ੇ ਦੇ ਵਿੱਚ ਸੈੱਟ ਹੋ ਗਈਆਂ ਆ, ਉਹਨਾਂ ਵਿੱਚੋਂ ਯੂਨ ਨੂੰ ਚੱਕਦੇ ਆ, ਜਿਹੜੀ ਵਿਚਾਰੀ ਚੌਦਾਂ ਸਾਲ ਦੀ ਕੁੜੀ ਹੁੰਦੀ ਆ। ਤੇ ਜਿੱਦਾਂ ਹੀ ਉਹ ਯੂਨ ਨੂੰ ਨਾਲ ਦੇ ਕਮਰੇ ਦੇ ਵਿੱਚ ਲੈ ਕੇ ਜਾਂਦੇ ਆ ਤਾਂ ਉੱਥੇ ਉਸ ਦੇ ਨਾਲ ਗਲਤ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਕੁੜੀ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀ ਵੀ ਉਸ ਦੇ ਨਾਲ ਕੀ ਕੁਝ ਹੋ ਰਿਹਾ ਆ। ਤੇ ਇੱਕ ਚੀਜ਼ ਹੋਰ ਸ਼ਰਮ ਵਾਲੀ ਆ, ਉਹਨਾਂ ਨੇ ਉਸ ਦੇ ਨਾਲ ਨਾਲ ਵੀਡੀਓ ਵੀ ਬਣਾਈ ਹੋਈ ਸੀਗੀ। ਤੇ ਜਦੋਂ ਯੂਨ ਨੂੰ ਹੋਸ਼ ਆਂਦਾ ਤਾਂ ਉਹ ਸਮਝ ਜਾਂਦੇ ਆ ਵੀ ਉਸ ਦੇ ਨਾਲ ਬਹੁਤ ਹੀ ਗਲਤ ਕੰਮ ਹੋ ਕੇ ਹਟਿਆ ਹੁਣੇ। ਤੇ ਇੰਨੇ ਨੂੰ ਹੀ ਦਰਵਾਜ਼ਾ ਖੁੱਲਦਾ ਤੇ ਸਾਹਮਣੇ ਇੱਕ ਹੋਰ ਅਨਨੋਨ ਬੰਦਾ ਖੜਾ ਹੁੰਦਾ ਆ। ਤੇ ਹੁਣ ਇਹ ਬੰਦਾ ਕੌਣ ਹੁੰਦਾ ਆ? ਇਸ ਬੰਦੇ ਨੇ ਕਿਮ ਨੂੰ ਪੈਸੇ ਦਿੱਤੇ ਹੁੰਦੇ ਆ ਯੂਨ ਦੇ ਨਾਲ ਗਲਤ ਸੰਬੰਧ ਬਣਾਉਣ ਵਾਸਤੇ। ਤੁਸੀਂ ਸੋਚ ਸਕਦੇ ਆ ਵੀ ਇੱਕ ਚੌਦਾਂ ਸਾਲ ਦੀ ਕੁੜੀ ਤੇ ਉਸ ਦੇ ਨਾਲ ਇਹ ਕੀ ਕੁਝ ਕਰ ਰਹੇ ਸੀਗੇ, ਇਹ ਤੁਹਾਡੀ ਸੋਚ ਤੋਂ ਪਰੇ ਆ। ਅਗਲਾ ਪਾਰਟ ਹਾਲੇ ਵੀ ਮੈਂ ਤੁਹਾਨੂੰ ਕਹਿ ਰਿਹਾ ਬਹੁਤ ਜ਼ਿਆਦਾ ਗ੍ਰਾਫਿਕਲ ਆ, ਪਲੀਜ਼ ਬੱਚੇ ਵੀਡੀਓ ਨੂੰ ਛੱਡ ਦੇਣ, ਕਿਉਂਕਿ ਬੱਚੇ ਕਈ ਚੀਜ਼ਾਂ ਇਦਾਂ ਦੀਆਂ ਸਵਾਦ ਨਾਲ ਦੇਖਦੇ ਆ। ਮੇਰੇ ਬਣਾਉਣ ਦਾ ਮਕਸਦ ਇਹ ਆ ਤਾਂ ਕਿ ਮਾਂ-ਪਿਓ ਇਹ ਚੀਜ਼ਾਂ ਨੂੰ ਦੇਖਣ ਤੇ ਬੱਚਿਆਂ ਨੂੰ ਇਕੱਲੇ ਬਾਹਰ ਨਾ ਜਾਣ ਦੇਣ, ਤਾਂ ਫੋਨ ਖੋਹਣ ਉਹਨਾਂ ਕੋਲ, ਕਿਉਂਕਿ ਫੋਨ ਹੀ ਸਾਰੀ ਮੁਸੀਬਤ ਦੀ ਜੜ੍ਹ ਆ। ਤੇ ਕਹਾਣੀ ਆਪਾਂ ਅੱਗੇ ਵਧਾਉਂਦੇ ਆ। ਤੇ ਕਿਮ ਨੇ ਇੱਥੇ ਯੂਨ ਨੂੰ ਪ੍ਰੋਸਟੀਟਿਊਸ਼ਨ ਦੇ ਕੰਮ ਦੇ ਵਿੱਚ ਉਤਾਰ ਦਿੱਤਾ ਸੀਗਾ। ਤੁਸੀਂ ਸੋਚ ਨਹੀਂ ਸਕਦੇ, ਉਸ ਦੇ ਨਾਲ ਦਿਨ ਦੇ ਵਿੱਚ ਛੇ ਛੇ ਸੱਤ ਸੱਤ ਵਾਰੀ ਅਲੱਗ-ਅਲੱਗ ਬੰਦਿਆਂ ਦੁਆਰਾ ਗਲਤ ਕੰਮ ਕੀਤਾ ਜਾ ਰਿਹਾ ਸੀਗਾ। ਤੇ ਜਦੋਂ ਉਸ ਦੀ ਹਾਲਤ ਬਹੁਤ ਜ਼ਿਆਦਾ ਦੋਹਰੀ ਹੋ ਗਈ, ਦੂਜੇ ਪਾਸੇ ਸ਼ਾਮ ਨੂੰ ਉਹ ਕੁੜੀ ਘਰ ਨਹੀਂ ਪਹੁੰਚੀ, ਤਾਂ ਯੂਨ ਦੇ ਪਿਓ ਨੇ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਾ ਦਿੱਤੀ ਵੀ ਮੇਰੀ ਕੁੜੀ ਸਵੇਰ ਦੀ ਗਈ ਆ ਤੇ ਨਾ ਉਹਦਾ ਫੋਨ ਲੱਗ ਰਿਹਾ ਨਾ ਕੁਛ ਆ, ਉਹ ਮਿਸਿੰਗ ਆ। ਤਾਂ ਪੁਲਿਸ ਵਾਲਿਆਂ ਨੇ ਉਧਰੋਂ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਪਰ ਦੂਜੇ ਪਾਸੇ ਯੂਨ ਦੇ ਨਾਲ ਬਹੁਤ ਹੀ ਗਲਤ ਹੋ ਰਿਹਾ ਸੀਗਾ। ਤੇ ਇਹ ਸਿਲਸਿਲਾ ਚੱਲਦਾ ਰਿਹਾ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਘੱਟੋ ਘੱਟ ਸੱਤ ਅੱਠ ਦਿਨ ਹੋ ਗਏ ਤਾਂ ਯੂਨ ਘਰ ਨਹੀਂ ਪਹੁੰਚੀ ਤੇ ਪੁਲਿਸ ਵਾਲਿਆਂ ਨੂੰ ਯੂਨ ਵੱਲੋਂ ਇੱਕ ਵੀ ਸੁਰਾਗ ਨਹੀਂ ਮਿਲਦਾ। ਤੇ ਜਦੋਂ ਦਿਨ ਲੰਘ ਜਾਂਦੇ ਚੌਦਾਂ, ਤਾਂ ਇੱਕ ਦਿਨ ਯੂਨ ਦੇ ਘਰ ਦਾ ਦਰਵਾਜ਼ਾ ਖੜਕਦਾ। ਜਦੋਂ ਦਰਵਾਜ਼ਾ ਖੋਲਦਾ ਉਹਦਾ ਪਿਓ ਤਾਂ ਸਾਹਮਣੇ ਯੂਨ ਖੁਦ ਖੜੀ ਹੁੰਦੀ ਆ। ਉਸ ਦੀ ਹਾਲਤ ਦੇਖ ਕੇ ਪਿਓ ਤਾਂ ਰੋਣ ਲੱਗ ਜਾਂਦਾ ਤੇ ਭੱਜ ਕੇ ਉਹਨੂੰ ਗਲੇ ਲਗਾਉਂਦਾ ਤੇ ਉਹ ਤੋਂ ਪੁੱਛਦਾ ਵੀ ਤੂੰ ਕਿੱਥੇ ਸੀ ਇੰਨਾ ਟਾਈਮ, ਤੈਨੂੰ ਮੈਂ ਲੱਭ ਲੱਭ ਕੇ ਥੱਕ ਗਿਆ, ਪੁਲਿਸ ਵਾਲੇ ਵੀ ਤੈਨੂੰ ਲੱਭਦੇ ਪਏ ਸੀਗੇ। ਤਾਂ ਯੂਨ ਨੇ ਰੋਂਦੀ ਨੇ ਸਾਰਾ ਕਾਂਡ ਦੱਸਿਆ ਵੀ A to Z ਸ਼ੁਰੂ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਕੀ ਕੁਝ ਹੋਇਆ ਆ। ਇਹ ਚੀਜ਼ ਸੁਣ ਕੇ ਉਹਦਾ ਪਿਓ ਗੁੱਸੇ ਹੋ ਗਿਆ ਤੇ ਉਹ ਭੱਜ ਕੇ ਪੁਲਿਸ ਕੋਲ ਚੱਲਿਆ ਹੀ ਸੀਗਾ, ਤਾਂ ਯੂਨ ਨੇ ਉਹਨੂੰ ਰੋਕ ਦਿੱਤਾ ਪਿਓ ਨੂੰ ਆਪਣੇ ਨੂੰ ਵੀ ਤੁਸੀਂ ਪਲੀਜ਼ ਨਾ ਜਾਇਓ, ਕਿਉਂਕਿ ਮੈਨੂੰ ਉਹਨਾਂ ਨੇ ਇਸ ਵਾਰਨਿੰਗ ਦੇ ਕੇ ਹੀ ਛੱਡਿਆ ਆ ਵੀ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਪੁਲਿਸ ਕੋਲ ਜਾਣ ਦੀ ਕੋਸ਼ਿਸ਼ ਕੀਤੀ, ਸਾਡਾ ਬਹੁਤ ਵੱਡਾ ਗਰੁੱਪ ਆ, ਅਸੀਂ ਤੈਨੂੰ ਜਿੰਦਾ ਨਹੀਂ ਛੱਡਣਾ। ਤੇ ਇਹ ਚੀਜ਼ ਸੁਣ ਕੇ ਉਹਦਾ ਪਿਓ ਹੋਰ ਜ਼ਿਆਦਾ ਘਬਰਾ ਗਿਆ ਤੇ ਉਹਨੇ ਪੁਲਿਸ ਵਾਲਿਆਂ ਨੂੰ ਵੀ ਨਹੀਂ ਦੱਸਿਆ, ਨਾ ਕਿਸੇ ਆਪਣੇ ਫੈਮਿਲੀ ਮੈਂਬਰਸ ਨੂੰ ਦੱਸਿਆ, ਯਾਨੀ ਕਿ ਉਹਨੇ ਕਿਸੇ ਨਾਲ ਵੀ ਗੱਲ ਨਹੀਂ ਕੀਤੀ, ਜੋ ਕਿ ਮੇਰੇ ਹਿਸਾਬ ਨਾਲ ਬਹੁਤ ਵੱਡੀ ਮਿਸਟੇਕ ਸੀਗੀ। ਅਗਲੇ ਦਿਨ ਸੀਗਾ ਐਤਵਾਰ ਤੇ ਇਹ ਸੀਗੇ ਕ੍ਰਿਸਚਨ। ਕ੍ਰਿਸਚਨ ਹਮੇਸ਼ਾ ਐਤਵਾਰ ਨੂੰ ਚਰਚ ਦੇ ਵਿੱਚ ਜਾਂਦੇ ਆ, ਤਾਂ ਇਹਨਾਂ ਨੇ ਸੇਮ ਪਿਓ ਆਪਣੀ ਕੁੜੀ ਨੂੰ ਲੈ ਕੇ ਚਰਚ ਦੇ ਵਿੱਚ ਜਾਂਦਾ ਕਿਉਂਕਿ ਦੁੱਖ 'ਚ ਸੀਗੇ। ਤੇ ਜਿਸ ਚਰਚ ਦੇ ਵਿੱਚ ਜਾਂਦੇ ਆ ਉੱਥੇ ਸਾਰਿਆਂ ਨੂੰ ਨਾ ਉਮਰ ਦੇ ਹਿਸਾਬ ਨਾਲ ਬਿਠਾਉਂਦੇ ਆ, ਜਿੱਦਾਂ ਮੰਨ ਲਓ ਜ਼ਿਆਦਾ ਏਜ ਦਾ ਉਹ ਅਲੱਗ ਆ, ਬੰਦੇ ਅਲੱਗ ਆ ਤੇ ਕੁੜੀਆਂ ਅਲੱਗ ਆ। ਇਦਾਂ ਹੀ ਪਿਓ ਅਲੱਗ ਬਹਿ ਗਿਆ ਤੇ ਯੂਨ ਆਪਣੀ ਅਲੱਗ ਸਾਈਡ ਦੇ ਉੱਤੇ ਜਾ ਕੇ ਬਹਿ ਗਈ। ਤਾਂ ਜਿੱਦਾਂ ਹੀ ਪ੍ਰੇਅਰ ਖਤਮ ਹੋ ਕੇ ਹਟਦੀ ਆ ਤਾਂ ਪਿਓ ਬਾਹਰ ਆਂਦਾ ਆ, ਤਾਂ ਕੁੜੀ ਦੀ ਵੇਟ ਕਰਦਾ ਹੁੰਦਾ ਵੀ ਕੁੜੀ ਬਾਹਰ ਆਊਗੀ, ਬਟ ਕੁੜੀ ਅੰਦਰੋਂ ਦੀ ਬਾਹਰ ਬਿਲਕੁਲ ਨਹੀਂ ਆਉਂਦੀ, ਕਿਉਂਕਿ ਉੱਥੋਂ ਦੀ ਉਹਨੂੰ ਦੋ ਮੁੰਡੇ ਆ ਕੇ ਲਿਜਾ ਚੁੱਕੇ ਸੀਗੇ। ਤੇ ਯੂਨ ਦਾ ਪਿਓ ਭੱਜਿਆ ਭੱਜਿਆ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਆ, ਤਾਂ ਉੱਥੇ ਜਾ ਕੇ ਦੱਸਦਾ ਵੀ ਮੇਰੀ ਕੁੜੀ ਦੇ ਨਾਲ ਪਹਿਲਾਂ ਇਹ ਇਹ ਕਾਂਡ ਹੋਇਆ ਸੀਗਾ ਤੇ ਉਹਨੂੰ ਵਾਰਨਿੰਗ ਦਿੱਤੀ ਹੋਈ ਸੀਗੀ, ਜਿਸ ਕਰਕੇ ਮੈਂ ਤੁਹਾਨੂੰ ਨਹੀਂ ਸੀ ਦੱਸਿਆ, ਮੇਰੀ ਕੁੜੀ ਬਹੁਤ ਖਤਰੇ ਦੇ ਵਿੱਚ ਆ, ਪਲੀਜ਼ ਉਹਨੂੰ ਲੱਭੋ ਤੇ ਉਹਨੂੰ ਬਚਾ ਲਓ। ਤੇ ਪੁਲਿਸ ਵਾਲੇ ਚਲੋ ਲੱਭਣਾ ਸ਼ੁਰੂ ਕਰ ਦਿੱਤਾ। ਤਾਂ ਦੂਜੇ ਪਾਸੇ ਯੂਨ ਲਈ ਅਗਲੇ ਵੀਹ ਦਿਨ ਨਰਕ ਤੋਂ ਵੀ ਭੈੜੇ ਹੋਣ ਵਾਲੇ ਸੀਗੇ।
ਕਿਉਂਕਿ ਇਸ ਵਾਰ ਯੂਨ ਦੇ ਨਾਲ ਇੱਕ ਇੱਕ ਕਰਕੇ ਨਹੀਂ, ਗਰੁੱਪ ਦੇ ਵਿੱਚ ਲੋਕ ਆ ਕੇ ਉਸ ਦੇ ਨਾਲ ਗਲਤ ਕੰਮ ਕਰ ਰਹੇ ਸੀ ਉਸੇ ਹੋਟਲ ਦੇ ਵਿੱਚ। ਤੇ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਇਹ ਨਹੀਂ ਆ ਰਹੀ ਯਾਰ, ਹੋਟਲ ਦੇ ਵਿੱਚ ਜਦੋਂ ਕਿਸੇ ਨੂੰ ਲੈ ਕੇ ਜਾ ਰਹੇ, ਹੋਟਲ ਦੇ ਵਿੱਚ ਕੈਮਰੇ ਤਾਂ ਹੁੰਦੇ ਹੀ ਆ, ਤੇ ਨਾਲੇ ਯਾਰ ਸਟਾਫ ਨੂੰ ਇੰਨਾ ਨਹੀਂ ਪਤਾ ਲੱਗਾ ਹੋਣਾ ਵੀ ਕੁੜੀ ਨੂੰ ਲੈ ਕੇ ਗਏ ਆ, ਧੱਕੇ ਨਾਲ ਲੈ ਕੇ ਗਏ। ਬਾਕੀ ਪਤਾ ਨਹੀਂ ਕਿੰਨੇ ਸਫਾਈ ਦੇ ਨਾਲ ਕੰਮ ਕੀਤਾ ਸੀਗਾ, ਕਿਉਂਕਿ ਖਬਰਾਂ ਦੇ ਵਿੱਚ ਵੀ ਇਹੀ ਚੀਜ਼ ਦਿਖਾਈ ਗਈ ਆ। ਤੁਸੀਂ ਨਿਊਜ਼ ਵੀ ਪੜ੍ਹ ਲਓਗੇ, ਉਹਦੇ ਵਿੱਚ ਵੀ ਇਹੀ ਦੱਸਿਆ ਹੋਇਆ ਆ, ਤੁਸੀਂ ਆਰਟੀਕਲ ਪੜ੍ਹ ਲਓਗੇ, ਉਹਨਾਂ ਦੇ ਵਿੱਚ ਵੀ ਇਹ ਸੇਮ ਆਹੀ ਕੁਝ ਲਿਖਿਆ ਹੋਇਆ। ਮੈਂ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਆ, ਜ਼ਿਆਦਾ ਸੀਸੀਟੀਵੀ ਫੁਟੇਜ ਨਹੀਂ ਮਿਲੀਆਂ। ਇਸ ਕੇਸ ਦੇ ਰਿਲੇਟਡ ਕੁਝ ਫੋਟੋਆਂ ਹੈਗੀਆਂ ਆ, ਉਹ ਮੈਂ ਆਪਣੀ ਇੰਸਟਾਗ੍ਰਾਮ ਆਈਡੀ Rathour crime story ਉਹਦੇ ਤੇ ਲਗਾ ਦੂੰਗਾ, ਤੁਸੀਂ ਆਰਾਮ ਦੇ ਨਾਲ ਦੇਖ ਲਿਓ। ਜੇ ਤੁਸੀਂ ਚਾਹੁੰਦੇ ਆ ਵੀ ਮੇਰੀ ਵੀਡੀਓ ਇੱਥੋਂ ਵੀ ਡਿਲੀਟ ਹੋ ਜਾਵੇ, YouTube ਤੋਂ ਵੀ ਡਿਲੀਟ ਹੋ ਜਾਵੇ, ਫਿਰ ਮੈਂ ਫੋਟੋਆਂ ਲਾ ਦੂੰਗਾ ਤੇ ਸਾਡਾ ਚੈਨਲ ਬੰਦ ਹੋ ਜਾਊਗਾ, ਫਿਰ ਤੁਹਾਨੂੰ ਸਟੋਰੀਆਂ ਦੇਖਣ ਨੂੰ ਬਿਲਕੁਲ ਨਹੀਂ ਮਿਲਣੀਆਂ। ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਮੇਰੀ ਵੀ ਮਿਹਨਤ ਬਰਬਾਦ ਜਾਵੇ ਤਾਂ ਤੁਹਾਡਾ ਵੀ ਥੋੜਾ ਜਿਹੜੇ ਤੁਹਾਨੂੰ ਨੌਲੇਜ ਮਿਲਦੀ ਆ ਇਹ ਵੀ ਖਤਮ ਹੋਵੇ। ਇਸ ਕਰਕੇ ਮੈਂ ਫੋਟੋਆਂ ਇੰਸਟਾਗ੍ਰਾਮ ਤੇ ਲਗਾ ਦੂੰਗਾ। ਮੇਰੀ ਇੰਸਟਾਗ੍ਰਾਮ ਆਈਡੀ ਉੱਡ ਵੀ ਗਈ ਨਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਟਾਈਮ ਆ ਗਿਆ ਚਾਰ ਮਾਰਚ ਦੋ ਹਜ਼ਾਰ ਚੌਦਾਂ ਦਾ। ਤੁਹਾਨੂੰ ਪਤਾ ਹੀ ਆ ਬਹੁਤ ਗਰੁੱਪ ਦੇ ਵਿੱਚ ਬੰਦੇ ਆ ਰਹੇ ਸੀਗੇ, ਉਹਨਾਂ ਵਿੱਚੋਂ ਇੱਕ ਦਾ ਫੋਨ ਯੂਨ ਦੇ ਹੱਥ ਲੱਗ ਜਾਂਦਾ ਆ। ਤਾਂ ਯੂਨ ਉਸ ਟਾਈਮ ਇਕੱਲੀ ਹੁੰਦੀ ਆ ਕਿਉਂਕਿ ਸਾਰੇ ਜਾਣੇ ਜਾ ਚੁੱਕੇ ਹੁੰਦੇ ਆ। ਉਹ ਉਹਦੇ ਵਿੱਚ ਫੇਸਬੁੱਕ ਆਈਡੀ ਆਪਣੀ ਓਪਨ ਕਰਨੀ ਸ਼ੁਰੂ ਕਰ ਦਿੰਦੀ ਹੈ। ਜਿੱਦਾਂ ਹੀ ਉਹ ਫੇਸਬੁੱਕ ਲੌਗਇਨ ਕਰਨਾ ਸ਼ੁਰੂ ਕਰਦੀ ਆ, ਯੂਨ ਦਾ ਫੋਨ ਸੀਗਾ ਉਹਨਾਂ ਲਫੰਡਰਾਂ ਦੇ ਹੱਥ ਦੇ ਵਿੱਚ। ਉਹਨਾਂ ਨੂੰ ਨੋਟੀਫਿਕੇਸ਼ਨ ਆ ਜਾਂਦਾ ਆ ਵੀ ਯੂਨ ਲੌਗਇਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਪਤਾ ਹੀ ਆ, ਜਿੱਦਾਂ ਮੈਂ ਇੱਕ ਫੋਨ ਦੇ ਵਿੱਚ ਫੇਸਬੁੱਕ ਚਲਾਉਣਾ ਆ ਤੇ ਮੈਂ ਆਪਣਾ ਨਵਾਂ ਫੋਨ ਲੈ ਕੇ ਉਹਦੇ ਵਿੱਚ ਲੌਗਇਨ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਮੈਂ ਇੱਥੇ ਇੱਕ ਸਿਕਿਉਰਿਟੀ ਲਗਾਈ ਹੁੰਦੀ ਆ, ਤਾਂ ਮੈਨੂੰ ਮੇਰੇ ਪੁਰਾਣੇ ਮੋਬਾਈਲ ਦੇ ਵਿੱਚ ਮੈਸੇਜ ਆਉਣ ਲੱਗ ਜਾਂਦਾ ਵੀ ਤੁਹਾਡੇ ਫੇਸਬੁੱਕ ਤੋਂ ਲੌਗਇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਦਾਂ ਹੀ ਜਦੋਂ ਨੋਟੀਫਿਕੇਸ਼ਨ ਉਹ ਲਫੰਡਰਾਂ ਦੇ ਕੋਲ ਪਹੁੰਚੀ ਤਾਂ ਉਹ ਭੱਜ ਕੇ ਉਸ ਕਮਰੇ ਦੇ ਵਿੱਚ ਆਏ ਤਾਂ ਯੂਨ ਨੂੰ ਉਸਦੇ ਹੱਥ ਦੇ ਵਿੱਚ ਉਹ ਫੋਨ ਦੇਖ ਕੇ ਉਹ ਇੰਨਾ ਕੁ ਜ਼ਿਆਦਾ ਭੜਕੇ, ਕਿਉਂਕਿ ਯੂਨ ਲੋਕੇਸ਼ਨ ਸੈਂਡ ਕਰਨੀ ਵਾਲੀ ਸੀਗੀ। ਤਾਂ ਇਹ ਚੀਜ਼ ਦੇਖ ਕੇ ਉਹਨਾਂ ਨੇ ਫਟਾਫਟ ਫੋਨ ਖੋਹਿਆ ਤਾਂ ਯੂਨ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹਦੇ ਢਿੱਡ ਦੇ ਵਿੱਚ ਜ਼ੋਰ-ਜ਼ੋਰ ਕੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹ ਮੂੰਹ ਦੇ ਵਿੱਚੋਂ ਵੀ ਉਹਦੇ ਬਲੱਡ ਆਉਣ ਲੱਗ ਗਿਆ ਤਾਂ ਉਹ ਇੱਥੋਂ ਵੀ ਨਹੀਂ ਰੁਕੇ। ਤੇ ਕੋਰੀਆ ਦੇ ਵਿੱਚ ਨਾ ਇੱਕ ਸੂਪ ਹੁੰਦਾ ਆ, ਉਹਦਾ ਨਾਮ ਮੈਂ ਭੁੱਲ ਗਿਆ, ਬਹੁਤ ਹੀ ਜ਼ਿਆਦਾ ਕੜਵਾ ਹੁੰਦਾ ਆ, ਤੇਜ਼ ਹੁੰਦਾ, ਤਿੱਖਾ ਹੁੰਦਾ, ਜਿੱਦਾਂ ਮਿਰਚ ਬਹੁਤ ਤੇਜ਼ ਹੁੰਦੀ ਆ। ਉਹ ਸਰੀਰ ਦੇ ਅੰਦਰ ਜਦੋਂ ਜਾਂਦਾ ਤਾਂ ਉਹ ਵੈਸੇ ਲੱਗਣ ਲੱਗ ਜਾਂਦਾ ਆ। ਉਹਨਾਂ ਵਿੱਚੋਂ ਇੱਕ ਮੁੰਡਾ ਰਸੋਈ ਦੇ ਵਿੱਚ ਗਿਆ, ਉਹਨੇ ਬਹੁਤ ਵੱਡਾ ਡੋਂਗਾ ਪੂਰਾ ਗਰਮ ਉਬਲਦਾ ਉਬਲਦਾ ਸੂਪ ਲਿਆ ਕੇ ਯੂਨ ਨੂੰ ਫੜਾਇਆ ਤੇ ਉਹਨੂੰ ਇਹ ਕਿਹਾ ਵੀ ਤੈਨੂੰ ਇਹ ਗਰਮ ਗਰਮ ਸੂਪ ਹੀ ਪੀਣਾ ਪੈਣਾ ਆ, ਜੇ ਤੂੰ ਇਹਦੇ ਬੂੰਦ ਥੱਲੇ ਸੱਟੀ ਤਾਂ ਤੈਨੂੰ ਤਾਂ ਵੀ ਅਸੀਂ ਕੁੱਟਾਂਗੇ, ਜੇ ਤੂੰ ਪੀ ਕੇ ਬਾਹਰ ਵੋਮਿਟ ਕੀਤੀ ਤੇ ਤੈਨੂੰ ਉਹ ਦੁਬਾਰਾ ਇਸ ਡੋਂਗੇ ਦੇ ਵਿੱਚ ਪਾ ਕੇ ਪਿਲਾਵਾਂਗੇ। ਯਾਰ ਬੜੇ ਗੰਦੇ ਦਿਮਾਗ ਦੇ ਬੰਦੇ ਸੀਗੇ। ਤੇ ਚਲੋ ਹੁਣ ਕਈਏ ਕਹਿੰਦੇ ਹੋਣੇ ਆ ਤੂੰ ਨਾਲ ਸੀਗਾ, ਭਰਾਵਾ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ, ਤੁਸੀਂ ਦੇਖ ਲਿਓ, ਉਹਦੇ ਵਿੱਚ ਸਾਫ਼ ਏਦਾਂ ਹੀ ਲਿਖਿਆ ਆ। ਬਾਕੀ ਇੱਕ ਕੋਰੀਅਨ ਬਹੁਤ ਤਗੜੀ ਯੂਟਿਊਬਰ ਆ, ਉਹਨੇ ਵੀ ਇੰਗਲਿਸ਼ ਦੇ ਵਿੱਚ ਸਾਫ਼ ਦੱਸਿਆ ਆ ਵੀ ਕੁੜੀ ਦੇ ਨਾਲ ਇਹ ਇਹ ਕੁਝ ਹੋਇਆ ਸੀਗਾ, ਕਿਉਂਕਿ ਜਦੋਂ ਇੰਟਰਵਿਊਜ਼ ਹੁੰਦੇ ਆ ਨਾ ਉਹਦੇ ਵਿੱਚ ਸਭ ਕੁਝ ਕਲੀਅਰ ਹੋ ਜਾਂਦਾ ਆ ਤੇ ਤਾਂ ਸਾਨੂੰ ਪਤਾ ਲੱਗਦਾ ਆ ਵੀ ਉਸ ਕੁੜੀ ਦੇ ਨਾਲ ਕੀ ਕੁਝ ਹੋਇਆ ਸੀਗਾ। ਕਿਉਂਕਿ ਮੈਂ ਜਦੋਂ ਵੀ ਕੇਸ ਕੋਈ ਪੜ੍ਹਦਾ ਪੂਰਾ ਡਿਟੇਲਡ ਪੜ੍ਹਦਾ ਆ, ਮੈਂ ਅੱਧ ਅਧੂਰੀ ਕਹਾਣੀ ਤੁਹਾਡੇ ਮੂਹਰੇ ਨਹੀਂ ਲੈ ਕੇ ਆਉਂਦਾ।
ਕਹਾਣੀ ਲੰਬੀ ਜ਼ਰੂਰ ਹੋ ਜਾਂਦੀ ਆ, ਬਟ ਮੈਂ ਚਾਹੁੰਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗੇ, ਤੁਸੀਂ ਆਪਣੇ ਅੰਦਰ ਇਮੇਜਿਨ ਕਰ ਸਕੋ ਵੀ ਉਹਦੇ ਨਾਲ ਕੀ ਹੋਇਆ ਸੀਗਾ। ਤੇ ਯੂਨ ਨੇ ਡਰਦੀ ਨੇ ਉਹ ਸੂਪ ਬਿਨਾਂ ਬਾਹਰ ਸੱਟੇ ਉਹ ਪੀ ਲਿਆ। ਜਿੱਦਾਂ ਹੀ ਪੀ ਕੇ ਉਹਦੇ ਅੰਦਰ ਜਲਨ ਸ਼ੁਰੂ ਹੋਈ, ਉਹ ਤੜਫਣ ਲੱਗ ਗਈ ਉੱਥੇ ਹੀ। ਤਾਂ ਉਸ ਤੋਂ ਬਾਅਦ ਨਾਲ ਦੇ ਕਮਰੇ ਦੇ ਵਿੱਚੋਂ ਦੁਬਾਰਾ ਉਹੀ ਤਿੰਨ ਕੁੜੀਆਂ ਜਿਹੜੀਆਂ ਉਸ ਟਾਈਮ ਪਾਰਟੀ ਵੇਲੇ ਸੀਗੀਆਂ, ਇਹਨਾਂ ਕੁੜੀਆਂ ਨੂੰ ਵੀ ਧੱਕੇ ਨਾਲ ਜ਼ਬਰਦਸਤੀ ਕੋਲ ਰੱਖਿਆ ਗਿਆ ਸੀਗਾ, ਬਟ ਉਸ ਦੇ ਨਾਲ ਯੂਨ ਵਰਗਾ ਸਲੂਕ ਨਹੀਂ ਸੀ ਕੀਤਾ ਜਾ ਰਿਹਾ। ਤਾਂ ਉਹ ਕੁੜੀਆਂ ਨੂੰ ਲਿਆ ਕੇ ਦਿਖਾਇਆ ਵੀ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਆਹ ਕੁੜੀ ਵਰਗਾ ਤੁਹਾਡਾ ਹਾਲ ਕਰਾਂਗੇ। ਉਹ ਵਿਚਾਰੀਆਂ ਡਰਦੀਆਂ ਕੁੜੀ ਦੀ ਹਾਲਤ ਦੇਖ ਕੇ ਉਹ ਵੀ ਕੰਬਣ ਲੱਗ ਗਈਆਂ। ਤੇ ਜਿੱਦਾਂ ਜਿੱਦਾਂ ਇਹ ਮੁੰਡੇ ਕਹਿ ਰਹੇ ਸੀਗੇ ਤਾਂ ਉਦਾਂ ਉਦਾਂ ਉਹ ਕੁੜੀਆਂ ਕਰੀਆਂ ਗਈਆਂ। ਤਾਂ ਫਿਰ ਇਹਨਾਂ ਚਾਰਾਂ ਲਫੰਡਰਾਂ ਨੇ ਉਹਨਾਂ ਕੁੜੀਆਂ ਨੂੰ ਕਿਹਾ, ਤੁਸੀਂ ਯੂਨ ਦੇ ਨਾਲ ਹੁਣ ਲੜਨਾ ਆ ਤੇ ਜਿਹਨੇ ਵੀ ਕਿਸੇ ਨੇ ਸਿੰਪਥੀ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਯੂਨ ਨੂੰ ਅਸੀਂ ਛੱਡ ਦੇਵਾਂਗੇ, ਤਾਂ ਉਸ ਦਾ ਹਾਲ ਯੂਨ ਵਰਗਾ ਹੋਊਗਾ। ਤੇ ਦੂਜੇ ਪਾਸੇ ਯੂਨ ਨੂੰ ਕਹਿ ਦਿੱਤਾ ਵੀ ਤੈਨੂੰ ਕੱਲੀ ਨੂੰ ਇਹਨਾਂ ਦੇ ਨਾਲ ਕੱਲੇ-ਕੱਲੇ ਕਰਕੇ ਲੜਨਾ ਪੈਣਾ ਆ, ਜੇ ਤੂੰ ਹਾਰੀ ਤਾਂ ਤੈਨੂੰ ਅਸੀਂ ਘਰ ਨਹੀਂ ਜਾਣ ਦੇਣਾ ਕਦੀ ਵੀ। ਤੇ ਉਹ ਵਿਚਾਰੀ ਚਲੋ ਤਿਆਰ ਤਾਂ ਹੋ ਗਈ ਲੜਨ ਵਾਸਤੇ। ਐਨੇ ਕੁ ਮੋਟੇ ਦਿਮਾਗ ਦੇ ਇਹ ਬੰਦੇ ਸੀਗੇ, ਉਹਨਾਂ ਨੇ ਸਾਈਡ ਦੇ ਉੱਤੇ ਟੇਬਲ ਫੈਨ ਪਿਆ ਹੁੰਦਾ ਆ, ਉਹਦੀ ਤਾਰ ਦੇ ਨਾਲ ਉਹਦੇ ਹੱਥ ਬੰਨ੍ਹ ਦਿੱਤੇ ਤਾਂ ਕਿ ਯੂਨ ਨਾ ਹੀ ਉਹਨਾਂ ਦੇ ਨਾਲ ਲੜ ਸਕੇ ਤਾਂ ਨਾ ਹੀ ਅਸੀਂ ਇਹਨੂੰ ਘਰ ਭੇਜੀਏ। ਤਾਂ ਜਦੋਂ ਯੂਨ ਕੁੱਟ ਖਾ ਖਾ ਕੇ ਥੱਕ ਗਈ ਤਾਂ ਉਹਨੇ ਇਹਨਾਂ ਬੇਰਹਿਮ ਬੰਦਿਆਂ ਕੋਲੋਂ ਪਾਣੀ ਦੀ ਡਿਮਾਂਡ ਕੀਤੀ। ਤੇ ਇੱਥੇ ਵੀ ਇਹ ਇੰਨੇ ਨਿਰਦਈ ਸੀਗੇ, ਇਹਨਾਂ ਨੇ ਗਰਮ-ਗਰਮ ਉਬਲਦਾ ਪਾਣੀ ਯੂਨ ਦੇ ਉੱਤੇ ਡੋਲ ਦਿੱਤਾ, ਜਿਹਦੇ ਕਰਕੇ ਉਹ ਵਿਚਾਰੀ ਹੋਰ ਤੜਪਣ ਲੱਗ ਗਈ। ਤੇ ਇਹਨਾਂ ਦਾ ਇੱਥੇ ਵੀ ਦਿਲ ਨਹੀਂ ਭਰਿਆ। ਉਸ ਤੋਂ ਬਾਅਦ ਕਹਿੰਦੇ ਆ, ਚੱਲ ਤੈਨੂੰ ਹੁਣ ਅਸੀਂ ਲਾਸਟ ਚਾਂਸ ਦਿੰਦੇ ਆ, ਜੇ ਤੂੰ ਆਹ ਕੰਮ ਕਰ ਦਿੱਤਾ ਤਾਂ ਤੈਨੂੰ ਪੱਕਾ ਅਸੀਂ ਘਰ ਛੱਡ ਦੇਵਾਂਗੇ। ਉਹ ਵਿਚਾਰੀ ਨੇ ਕਿਹਾ ਵੀ ਚਲੋ ਮੈਨੂੰ ਲਾਸਟ ਡਿਮਾਂਡ ਦੱਸੋ ਤਾਂ ਪਲੀਜ਼ ਮੈਨੂੰ ਘਰ ਜਾਣ ਦਿਓ। ਤੇ ਜਿੱਦਾਂ ਹੀ ਉਹ ਕਹਿੰਦੀ ਸੀ ਮੈਂ ਘਰ ਜਾਣਾ ਆ, ਤੇ ਇਹ ਉਹਨੂੰ ਹੋਰ ਕੁੱਟਦੇ ਸੀਗੇ ਤੇ ਕਹਿੰਦੇ ਚੱਲ ਤੈਨੂੰ ਹੁਣ ਘਰ ਭੇਜਾਂਗੇ, ਤੂੰ ਇੱਕ ਵਾਰ ਖੜੀ ਹੋ ਕੇ ਵੀ ਸੌ ਵਾਰ ਸਾਨੂੰ ਉੱਠਕ ਬੈਠਕ ਕਰਕੇ ਦਿਖਾ। ਦੇਖੋ ਇੰਨੇ ਮੋਟੇ ਦਿਮਾਗ ਦੇ ਬੰਦੇ ਸੀ ਜਿਹਦੇ ਨਾਲ ਆਲਰੇਡੀ ਪੰਦਰਾਂ ਦਿਨਾਂ ਤੋਂ ਆਹ ਕੁਛ ਕਰਦੇ ਸੀਗੇ, ਤਾਂ ਫਿਰ ਇਹਨਾਂ ਨੇ ਆਪਣਾ ਗਧਾ ਦਿਮਾਗ ਚਲਾ ਕੇ ਉਹਨੂੰ ਕਿਹਾ ਵੀ ਤੂੰ ਉੱਠਕ ਬੈਠਕ ਕਰ। ਤੇ ਉਹ ਵਿਚਾਰੀ ਹਾਰ ਮੰਨ ਕੇ ਪਹਿਲੇ ਹੀ ਥੱਲੇ ਡਿੱਗ ਗਈ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੈਂ ਪਹਿਲੇ ਹੀ ਖੜੀ ਹੋਣ ਦੀ ਹਾਲਤ ਦੇ ਵਿੱਚ ਨਹੀਂ ਆ, ਇਹਨਾਂ ਨੇ ਮੈਨੂੰ ਵੈਸੇ ਵੀ ਬੰਨ੍ਹ ਕੇ ਰੱਖਿਆ ਆ। ਤੇ ਜਿੱਦਾਂ ਹੀ ਉਹ ਵਿਚਾਰੀ ਥੱਲੇ ਡਿੱਗੀ ਤੇ ਇਹਨਾਂ ਨੇ ਫਿਰ ਉਹਦੇ ਢਿੱਡ 'ਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੇ, ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਤੇ ਟਾਈਮ ਆ ਜਾਂਦਾ ਦਸ ਅਪ੍ਰੈਲ ਦਾ। ਇਹ ਸਾਰੇ ਜਾਣੇ ਕੋਲ ਆਂਦੇ ਯੂਨ ਦੇ ਤਾਂ ਉਹਨੂੰ ਕਹਿੰਦੇ ਦੇਖ ਅੱਜ ਤੇਰੇ ਵਾਸਤੇ ਖੁਸ਼ੀ ਦਾ ਦਿਨ ਆ। ਉਹ ਖੁਸ਼ ਹੋ ਜਾਂਦੀ, ਉਹ ਸੋਚਦੀ ਵੀ ਸ਼ਾਇਦ ਮੈਨੂੰ ਇਹ ਬਾਹਰ ਲੈ ਕੇ ਚੱਲਿਆ ਤੇ ਮੈਨੂੰ ਹੁਣ ਛੱਡ ਦੂਗੇ, ਬਟ ਇਹ ਉਸਦੀ ਗਲਤਫਹਿਮੀ ਸੀਗੀ। ਉਹਨੂੰ ਕਹਿੰਦੇ ਚੱਲ ਤੈਨੂੰ ਅੱਜ ਆਪਾਂ ਘੁਮਾਣ ਫਿਰਾਣ ਲੈ ਕੇ ਜਾ ਰਹੇ ਹਾਂ ਤੇ ਤੇਰੇ ਨਾਲ ਅਸੀਂ ਗੇਮ ਖੇਡਾਂਗੇ ਤੇ ਤੂੰ ਸਾਡੇ ਨਾਲ ਗੇਮ ਖੇਲੂੰਗੀ। ਤਾਂ ਚਲੋ ਕੁੜੀ ਨੂੰ ਕਿਤੇ ਨਾ ਕਿਤੇ ਹੋਪ ਮਿਲੀ ਵੀ ਮੈਨੂੰ ਨਾਲ ਲੈ ਕੇ ਚੱਲੇ ਆ, ਬਟ ਲੈ ਕੇ ਕਿੱਦਾਂ ਗਏ, ਉਹਨੂੰ ਉਹਨੂੰ ਟੈਚੀ ਦੇ ਵਿੱਚ ਪਾ ਕੇ ਆਪਣੀ ਗੱਡੀ ਦੇ ਵਿੱਚ ਲੈ ਜਾਂਦੇ ਆ। ਤਾਂ ਥੋੜੀ ਜਿਹੀ ਦੂਰੀ ਤੇ ਜਾ ਕੇ ਉਹ ਟੈਚੀ ਦੇ ਵਿੱਚੋਂ ਕੱਢ ਕੇ ਉਹਨੂੰ ਪਤਾ ਕਿੱਥੇ ਰੱਖਦੇ ਆ, ਜਿੱਦਾਂ ਹੁਣ ਗੱਡੀ ਦੀ ਬੈਕ ਸੀਟ ਤੇ ਫਰੰਟ ਸੀਟ ਦੇ ਵਿੱਚ ਗੱਭੇ ਥੋੜੀ ਜਿਹੀ ਸਪੇਸ ਨਹੀਂ ਹੁੰਦੀ, ਉਹਦੇ ਵਿੱਚ ਸੱਟ ਦਿੰਦੇ ਆ ਇੱਕ ਬੋਰੇ ਜਿਹੇ ਦੇ ਵਿੱਚ ਪਾ ਕੇ, ਤੇ ਇੱਕ ਜਗ੍ਹਾ ਦੇ ਉੱਤੇ ਗੱਡੀ ਲੈ ਜਾਂਦੇ ਆ। ਆਪ ਤਾਂ ਬਾਹਰ ਆ ਜਾਂਦੇ ਆ, ਬਟ ਯੂਨ ਨੂੰ ਉਦਾਂ ਹੀ ਟਾਈਟ ਬੰਨ੍ਹ ਕੇ ਗੱਡੀ ਦੇ ਵਿੱਚ ਰੱਖਿਆ ਹੁੰਦਾ ਇਹਨਾਂ ਨੇ। ਤੇ ਤਿੰਨ ਕੁੜੀਆਂ ਸੀਗੀਆਂ ਤੇ ਚਾਰ ਇਹ ਮੁੰਡੇ ਸੀਗੇ। ਤੇ ਇਹਨਾਂ ਨੇ ਇਹ ਗੇਮ ਖੇਡਿਆ ਵੀ ਸਾਡੇ ਵਿੱਚੋਂ ਜਿਹੜਾ ਇੱਕ ਹਾਰੂਗਾ, ਉਹ ਗੱਡੀ ਦੇ ਵਿੱਚ ਜਾ ਕੇ ਯੂਨ ਨੂੰ ਬੁਰੀ ਤਰ੍ਹਾਂ ਕੁੱਟੂਗਾ ਤੇ ਉਹਦੀ ਵੀਡੀਓ ਬਣਾ ਕੇ ਲਿਆਊਗਾ। ਜੇ ਵੀਡੀਓ ਬਣਾਈ ਹੋਊਗੀ, ਪ੍ਰੂਫ ਹੋਊਗਾ, ਤਾਂ ਹੀ ਉਹ ਮੰਨਿਆ ਜਾਊਗਾ ਵੀ ਉਹ ਗੇਮ ਦੇ ਅੰਦਰ ਆ। ਤੇ ਇਦਾਂ ਹੀ ਹੋਇਆ, ਜਿਹੜਾ ਇੱਕ ਹਾਰਦਾ ਸੀਗਾ ਮੁੰਡਾ ਜਾਂਦਾ, ਜਾ ਕੇ ਉਹਨੂੰ ਬੁਰੀ ਤਰ੍ਹਾਂ ਕੁੱਟਦਾ, ਉਹ ਵਿਚਾਰੀ ਅੰਦਰ ਕੁੱਟ ਖਾਈ ਗਈ। ਤਾਂ ਜਿੱਦਾਂ ਹੀ ਮੁੜ ਕੇ ਜਾਂਦੇ ਤਾਂ ਅਗਲਾ ਬੰਦਾ ਆਂਦਾ ਤੇ ਦੂਜਾ ਕੁੱਟਣ ਲੱਗ ਜਾਂਦਾ। ਕੁੜੀਆਂ ਨੂੰ ਧੱਕੇ ਨਾਲ ਭੇਜਦੇ ਤੇ ਕੁੜੀਆਂ ਵੀ ਵੀਡੀਓ ਬਣਾ ਕੇ ਲਿਆਉਂਦੀਆਂ ਜਿੱਦਾਂ ਜਿੱਦਾਂ ਕੁੱਟੀ ਜਾਂਦੇ ਸੀਗੇ। ਪ੍ਰੂਫ ਨਾਲ ਨਾਲ ਮੰਗਦੇ ਸੀਗੇ ਵੀ ਕੋਈ ਕੁੱਟ ਕੇ ਆਇਆ ਕਿ ਨਹੀਂ, ਤੇ ਇਹ ਕਹਿੰਦੇ ਸੀਗੇ ਜਿਹੜਾ ਨਹੀਂ ਕੁੱਟ ਕੇ ਆਇਆ ਤੇ ਅਸੀਂ ਉਹਦੇ ਨਾਲ ਆਹ ਹਾਲ ਕਰਾਂਗੇ। ਇਸ ਕਰਕੇ ਸੱਤੇ ਜਾਣੇ ਉਹੀ ਆਪਣਾ ਗੰਦਾ ਖੇਲ ਖੇਲਦੇ ਰਹੇ। ਤੇ ਜਿਹਦੇ ਵਿੱਚੋਂ ਇੱਕ ਬੰਦਾ ਜਾਂਦਾ ਯੂਨ ਨੂੰ ਕੁੱਟਣ ਵਾਸਤੇ, ਤਾਂ ਜਦੋਂ ਦੇਖਦਾ ਯੂਨ ਦੇ ਸਾਹ ਬੰਦ ਹੋਏ ਹੁੰਦੇ ਆ, ਕਿਉਂਕਿ ਉਹਨੂੰ ਹਾਰਟ ਅਟੈਕ ਆ ਜਾਂਦਾ ਅੰਦਰ ਗੱਡੀ 'ਚ ਹੀ, ਜਿਹਦੇ ਕਰਕੇ ਉਹਦੀ ਹਾਰਟ ਬੀਟ ਬੰਦ ਹੋ ਜਾਂਦੀ ਆ ਤੇ ਯੂਨ ਉੱਥੇ ਹੀ ਪਈ ਪਈ ਖਤਮ ਹੋ ਜਾਂਦੀ ਆ। ਤੇ ਉਹ ਮੁੰਡਾ ਦੇਖ ਕੇ ਘਬਰਾ ਜਾਂਦਾ ਤਾਂ ਭੱਜ ਕੇ ਬਾਕੀਆਂ ਨੂੰ ਬੁਲਾ ਕੇ ਲੈ ਕੇ ਆਉਂਦਾ ਵੀ ਯੂਨ ਸਾਹ ਨਹੀਂ ਲੈ ਰਹੀ। ਤੇ ਇਹਨਾਂ ਨੂੰ ਹੁਣ ਸਮਝ ਨਹੀਂ ਸੀ ਆ ਰਹੀ ਅਸੀਂ ਯੂਨ ਦੇ ਨਾਲ ਕੀ ਕਰੀਏ। ਇਹਨਾਂ ਨੇ ਫਟਾਫਟ ਗੱਡੀ 'ਚ ਬਹਿ ਕੇ ਇੱਕ ਜਗ੍ਹਾ ਦੇ ਉੱਤੇ ਗੱਡੀ ਲੈ ਜਾਂਦੇ ਆ, ਯੂਨ ਨੂੰ ਬਾਹਰ ਕੱਢਦੇ ਆ, ਤਾਂ ਉਹਦੇ ਮੂੰਹ ਦੇ ਉੱਤੇ ਗੈਸੋਲੀਨ ਪਾ ਕੇ ਉਹਦਾ ਮੂੰਹ ਵਿਗਾੜਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨੂੰ ਅੱਗ ਲਾ ਦਿੰਦੇ ਆ। ਉਹਦਾ ਜਦੋਂ ਮੂੰਹ ਜਲ ਜਾਂਦਾ ਆ, ਥੋੜਾ ਸੜ ਜਾਂਦਾ ਆ, ਤਾਂ ਫਿਰ ਉਹਨੂੰ ਦੁਬਾਰਾ ਵਾਪਸ ਗੱਡੀ ਦੇ ਵਿੱਚ ਪਾ ਕੇ ਇੱਕ ਥਾਂ ਤੇ ਜਾਂਦੇ ਆ, ਤਾਂ ਉੱਥੇ ਟੋਆ ਪੱਟ ਕੇ ਯੂਨ ਨੂੰ ਦੱਬ ਕੇ ਵਾਪਸ ਆਪਣੇ ਘਰਾਂ ਦੇ ਵਿੱਚ ਚਲੇ ਜਾਂਦੇ ਆ। ਤਾਂ ਦੋ ਦਿਨ ਜਦੋਂ ਹੋ ਜਾਂਦੇ ਆ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਆਇਆ ਵੀ ਜਿੱਥੇ ਅਸੀਂ ਯੂਨ ਨੂੰ ਦੱਬਿਆ ਆ ਉੱਥੇ ਤਾਂ ਲੋਕੀ ਲੰਘਦੇ ਵੜਦੇ ਆ, ਕਿਸੇ ਨੂੰ ਵੀ ਕੋਈ ਨਾ ਕੋਈ ਸ਼ੱਕ ਪੈ ਸਕਦਾ ਆ। ਤਾਂ ਇਹ ਦੁਬਾਰਾ ਦੋ ਦਿਨ ਬਾਅਦ ਜਾਂਦੇ ਆ ਤਾਂ ਯੂਨ ਨੂੰ ਉੱਥੋਂ ਕੱਢਦੇ ਆ ਤੇ ਇੱਕ ਪਹਾੜ ਦੇ ਉੱਤੇ ਲੈ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਉਸ ਪਹਾੜ ਦੀ ਫੋਟੋ। ਤੇ ਉੱਥੇ ਬੜੇ ਹੀ ਤਰੀਕੇ ਨਾਲ ਨਾ ਇੱਕ ਲੇਅਰ ਦੇ ਹਿਸਾਬ ਨਾਲ ਘਾਹ ਨੂੰ ਪੱਟਦੇ ਆ, ਤਾਂ ਕਿ ਘਾਹ ਦੁਬਾਰਾ ਉੱਥੇ ਐਦਾਂ ਹੀ ਰੱਖ ਦਿੱਤਾ ਜਾਵੇ ਤੇ ਕਿਸੇ ਨੂੰ ਕੋਈ ਸ਼ੱਕ ਨਾ ਪਵੇ। ਸੇਮ ਹੀ ਐਦਾਂ ਇਹਨਾਂ ਨੇ ਉਹ ਘਾਹ ਦੀ ਪਰਤ ਪੱਟ ਕੇ ਸਾਈਡ ਤੇ ਰੱਖੀ, ਫਿਰ ਬਹੁਤ ਵੱਡਾ ਟੋਆ ਪੱਟਿਆ, ਤਾਂ ਯੂਨ ਨੂੰ ਟੈਚੀ ਦੇ ਵਿੱਚ ਬੰਦ ਕਰਕੇ ਉਸ ਟੋਏ ਦੇ ਵਿੱਚ ਸਿੱਟ ਕੇ ਉੱਤੋਂ ਦੀ ਸੀਮੈਂਟ ਪਾ ਦਿੰਦੇ ਆ। ਜਦੋਂ ਪੱਕਾ ਕੰਮ ਕਰ ਦਿੰਦੇ ਆ, ਉੱਤੇ ਮਿੱਟੀ ਪਾ ਕੇ ਫਿਰ ਦੁਬਾਰਾ ਘਾਹ ਦੀ ਜਿਹੜੀ ਲੇਅਰ ਹੁੰਦੀ ਆ ਉਹ ਰੱਖ ਦਿੰਦੇ ਆ। ਤੇ ਇੱਥੋਂ ਦੀ ਕੇਸ ਇਹ ਦੱਬਿਆ ਜਾਂਦਾ ਆ ਤੇ ਕਿਸੇ ਨੂੰ ਕੋਈ ਵੀ ਸੁਰਾਗ ਨਹੀਂ ਮਿਲਦਾ। ਹੁਣ ਤੁਹਾਡੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਇਹ ਹੋਣਾ ਆ ਵੀ ਜਿਹੜੇ ਮੁਜਰਿਮ ਸੀਗੇ ਉਹ ਤਾਂ ਇਦਾਂ ਹੀ ਘੁੰਮਦੇ ਰਹੇ, ਤੇ ਨਹੀਂ, ਇਹ ਇੰਨੇ ਕੁ ਦਿਮਾਗ ਦੇ ਮੋਟੇ ਸੀਗੇ, ਇਹਨਾਂ ਨੇ ਸੋਚਿਆ ਵੀ ਅਸੀਂ ਯੂਨ ਦੇ ਕੇਸ ਵਿੱਚ ਤਾਂ ਫੜੇ ਨਹੀਂ ਗਏ। ਇਹਨਾਂ ਨੇ ਹਫ਼ਤੇ ਬਾਅਦ ਹੀ ਇੱਕ ਦੂਜਾ ਕਾਂਡ ਕਰ ਦਿੱਤਾ। ਤਾਂ ਫਿਰ ਇਹਨਾਂ ਨੇ ਚੌਦਾਂ ਅਪ੍ਰੈਲ ਨੂੰ ਇੱਕ ਕੁੜੀ ਲਿਆਂਦੀ ਉਹੀ ਸਕੂਲ ਦੇ ਵਿੱਚੋਂ ਜਿਹੜੀ ਇਹਨਾਂ ਦੀ ਯਾਰ ਦੋਸਤ ਸੀਗੀ, ਜਿਹੜੀ ਧੱਕੇ ਨਾਲ ਇਹਨਾਂ ਨੇ ਆਪਣੇ ਕੋਲ ਰੱਖੀ ਹੋਈ ਸੀਗੀ। ਉਹਨੂੰ ਕਿਹਾ ਵੀ ਤੂੰ ਇੱਕ ਬੰਦੇ ਨੂੰ ਮੈਸੇਜ ਕਰ ਤੇ ਆਪਾਂ ਉਹਦੇ ਕੋਲੋਂ ਪੈਸੇ ਹੜੱਪਣੇ ਆ, ਤੇ ਤੂੰ ਉਹਦੇ ਨਾਲ ਗਲਤ ਸੰਬੰਧ ਬਣਾਉਣ ਵਾਸਤੇ ਉਹਨੂੰ ਮੈਸੇਜ ਕਰ ਤੇ ਉਹਨੂੰ ਮਨਾ। ਤੇ ਉਹ ਕੁੜੀ ਨੇ ਵਿਚਾਰੀ ਨੇ ਡਰਦੀ ਨੇ ਉਸ ਇੱਕ ਬੰਦੇ ਨੂੰ ਜਿਹਦੀ ਉਮਰ ਸੰਤਾਲੀ ਸਾਲ ਦੀ ਸੀ ਉਹਨੂੰ ਆਫਰ ਦਿੱਤੀ ਵੀ ਤੈਨੂੰ ਇਸ ਹੋਟਲ ਦੇ ਵਿੱਚ ਆਉਣਾ ਪੈਣਾ ਆ ਤੇ ਤੂੰ ਮੇਰੇ ਨਾਲ ਆ ਕੇ ਇੱਕ ਰਾਤ ਬਿਤਾ ਸਕਦਾ ਆ। ਤੇ ਇਹ ਆਫਰ ਉਹ ਸੰਤਾਲੀ ਸਾਲ ਦੇ ਇੱਕ ਬੁੜੇ ਨੇ ਮੰਨ ਵੀ ਲਈ। ਤਾਂ ਉਹ ਹੋਟਲ ਦੇ ਵਿੱਚ ਆ ਗਿਆ ਤੇ ਜਿੱਦਾਂ ਹੀ ਉਹ ਹੋਟਲ 'ਚ ਪਹੁੰਚਿਆ, ਸਾਹਮਣੇ ਇਹ ਚਾਰ ਲਫੰਗੇ ਉਹਨੂੰ ਲੈਣ ਵਾਸਤੇ ਖੜੇ ਸੀਗੇ। ਤੇ ਉਹ ਸੰਤਾਲੀ ਸਾਲ ਦਾ ਬੰਦਾ ਦੇਖ ਕੇ ਸਮਝ ਗਿਆ ਵੀ ਜ਼ਰੂਰ ਇੱਥੇ ਕੋਈ ਨਾ ਕੋਈ ਗੜਬੜ ਹੈਗੀ ਆ। ਉਹ ਕਹਿੰਦਾ ਨਹੀਂ, ਮੈਂ ਨਹੀਂ ਕੁਝ ਵੀ ਕਰਨਾ। ਉਹ ਵਾਪਸ ਜਿੱਦਾਂ ਹੀ ਜਾਣ ਲੱਗਾ ਹੁੰਦਾ, ਇਹ ਉਹਨੂੰ ਕੁੱਟ-ਕੁੱਟ ਕੇ ਉੱਪਰ ਲੈ ਆਉਂਦੇ ਆ।
ਉਹਨੂੰ ਹੋਟਲ ਦੇ ਵਿੱਚ ਲਿਜਾ ਕੇ ਧੱਕੇ ਨਾਲ ਉਸ ਕੁੜੀ ਦੇ ਨਾਲ ਪਹਿਲੇ ਗਲਤ ਸੰਬੰਧ ਬਣਾਉਣ ਲਈ ਕਹਿੰਦੇ ਆ, ਤੇ ਉਹ ਸੰਤਾਲੀ ਸਾਲ ਦਾ ਬੁੜਾ ਉਸ ਕੁੜੀ ਦੇ ਨਾਲ ਗਲਤ ਹੋਣ ਵੀ ਲੱਗ ਜਾਂਦਾ ਆ। ਬਟ ਇਹ ਇੰਨੇ ਕੁ ਬੇਸ਼ਰਮ ਦਿਮਾਗ ਦੇ ਬੰਦੇ ਸੀਗੇ, ਇਹਨਾਂ ਨੇ ਉਹ ਸਾਰਾ ਕੁਝ ਵੀਡੀਓ ਵੀ ਰਿਕਾਰਡ ਕੀਤੀ ਹੋਈ ਸੀਗੀ। ਤੇ ਉਹ ਬੰਦਾ ਇਸ ਚੀਜ਼ ਤੋਂ ਘਬਰਾ ਵੀ ਰਿਹਾ ਸੀ। ਉਹਨੇ ਡਰਦੇ ਡਰਦੇ ਨੇ ਚਲੋ ਜਿੱਦਾਂ ਕੁਝ ਕੀਤਾ, ਕਹਿੰਦਾ ਚੱਲ ਤੂੰ ਹੁਣ ਸਾਡੇ ਨਾਲ ਗੱਡੀ 'ਚ ਚੱਲ। ਤੇ ਇਹ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਸੇਮ ਯੂਨ ਵਾਲਾ ਹਾਲ ਕਰਨਾ ਸ਼ੁਰੂ ਕਰ ਦਿੰਦੇ ਆ। ਸਿਗਰਟ ਪੀਂਦੇ ਆ, ਸਿਗਰਟ ਤੁਹਾਨੂੰ ਪਤਾ ਜਦੋਂ ਜਲਦੀ ਆ, ਤੇ ਇਹ ਉਹਦੇ ਉੱਤੇ ਉਹਦੀ ਬੋਡੀ ਦੇ ਉੱਤੇ ਬੁਝਾਉਣ ਲੱਗ ਜਾਂਦੇ ਆ। ਤੇ ਉਹ ਬੁੜਾ ਸੀਗਾ, ਉਹ ਦਰਦ ਦੇ ਵਿੱਚ ਪਾਗਲ ਹੋ ਰਿਹਾ ਸੀਗਾ ਪਹਿਲਾਂ ਹੀ, ਤੇ ਉਹਨੇ ਮੌਕਾ ਦੇਖ ਕੇ ਇਹਨਾਂ ਦੇ ਕੋਲੋਂ ਦੀ ਧੱਕਾ ਮਾਰ ਕੇ ਭੱਜ ਲਿਆ। ਤੇ ਜਿੱਦਾਂ ਹੀ ਉਹ ਭੱਜਿਆ, ਤੁਸੀਂ ਫੋਟੋ ਦੇਖ ਸਕਦੇ ਆ, ਪਿੱਛੋਂ ਦੀ ਗਵਰਨਮੈਂਟ ਨੇ ਇਹ ਫੋਟੋਆਂ ਬੰਦ ਕੀਤੀਆਂ ਹੋਈਆਂ ਆ, ਇਸ ਕਰਕੇ ਕਿਸੇ ਨੂੰ ਵੀ ਛੇਤੀ ਇਹ ਫੋਟੋਆਂ ਲੱਭਦੀਆਂ ਨਹੀਂ। ਮੈਂ ਨਿਊਜ਼ ਚੈਨਲ ਤੋਂ ਹੀ ਇਹ ਫੋਟੋ ਲੱਭੀ ਆ। ਤੇ ਉਹ ਸੰਤਾਲੀ ਸਾਲ ਦਾ ਬੁੜਾ ਭੱਜਣ ਲੱਗ ਗਿਆ, ਤੇ ਇਹਨਾਂ ਵਿੱਚੋਂ ਇੱਕ ਬੰਦੇ ਨੇ ਫਟਾਫਟ ਗਮਲਾ ਚੱਕਿਆ ਤੇ ਉਹਦੇ ਮਗਰ ਭੱਜ ਕੇ ਉਹਦੇ ਸਿਰ ਦੇ ਵਿੱਚ ਮਾਰਿਆ ਜ਼ੋਰ ਕੇ, ਜਿਹਦੇ ਕਰਕੇ ਉਹ ਬੰਦਾ ਥੱਲੇ ਡਿੱਗ ਗਿਆ। ਉਹਨੂੰ ਘੜੀਸ ਕੇ ਫਿਰ ਗੱਡੀ ਦੇ ਵਿੱਚ ਲਿਜਾ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਕਹਿੰਦਾ ਤੂੰ ਆਪਣੇ ਏਟੀਐਮ ਦਾ ਪਾਸਵਰਡ ਦੇ ਤਾਂ ਪੈਸੇ ਕਢਾ ਕੇ ਦੇ। ਉਹੋ ਜਿਹਾ ਢੀਠ ਬੰਦਾ ਉਹ ਸੀਗਾ, ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਸੀ। ਉਹ ਇਹਨਾਂ ਦੇ ਨਾਲ ਬਹਿਸ ਹੀ ਗਿਆ, ਕਹਿੰਦਾ ਮੈਂ ਤੁਹਾਨੂੰ ਕਿਸੇ ਨੂੰ ਵੀ ਪਾਸਵਰਡ ਨਹੀਂ ਦੇਣਾ। ਤੇ ਇਹ ਉਹਨੂੰ ਹੋਰ ਕੁੱਟਣ ਲੱਗ ਗਏ। ਇਹਨਾਂ ਨੇ ਇੰਨਾ ਕੁ ਜ਼ਿਆਦਾ ਉਹਦਾ ਕੁੱਟ-ਕੁੱਟ ਕੇ ਲਹੂ ਲੁਹਾਨ ਕਰ ਦਿੱਤਾ, ਸਿਰ ਤਾਂ ਉਹਦਾ ਆਲਰੇਡੀ ਪਾਟ ਗਿਆ ਸੀਗਾ ਜਦੋਂ ਖੂਨ ਜ਼ਿਆਦਾ ਵਗ ਗਿਆ, ਤੇ ਉਹ ਸੰਤਾਲੀ ਸਾਲ ਦਾ ਬੰਦਾ ਵੀ ਉਸ ਗੱਡੀ ਦੇ ਵਿੱਚ ਹੀ ਖਤਮ ਹੋ ਗਿਆ। ਤੇ ਇਹ ਚੀਜ਼ ਦੇਖ ਕੇ ਹੋਰ ਘਬਰਾ ਗਏ ਵੀ ਸਾਡੇ ਕੋਲੋਂ ਇੱਕ ਹੋਰ ਕਾਂਡ ਹੋ ਗਿਆ ਆ। ਇੱਥੇ ਇਹਨਾਂ ਦਾ ਦਿਮਾਗ ਬਿਲਕੁਲ ਨਹੀਂ ਕੰਮ ਕੀਤਾ। ਜਦੋਂ ਸੁੰਨ ਹੋ ਗਏ, ਇਹ ਗੱਡੀ ਉੱਥੇ ਹੀ ਛੱਡ ਕੇ ਨਾ ਆਪਣੇ ਆਪਣੇ ਘਰਾਂ ਨੂੰ ਭੱਜ ਗਏ। ਤਾਂ ਦੋ ਦਿਨ ਬਾਅਦ ਪੁਲਿਸ ਵਾਲਿਆਂ ਨੂੰ ਉਹ ਗੱਡੀ ਮਿਲ ਜਾਂਦੀ ਆ। ਗੱਡੀ ਵਿੱਚ ਦੇਖਦੇ ਆ ਵੀ ਇੱਕ ਬੰਦਾ ਸੰਤਾਲੀ ਸਾਲ ਦਾ ਲਹੂ ਲੁਹਾਨ ਪਹਿਲਾਂ ਹੀ ਡਿੱਗਿਆ ਪਿਆ ਆ। ਤਾਂ ਉਸ ਗੱਡੀ ਦੀ ਜਾਂਚ ਪੜਤਾਲ ਕਰਦੇ ਵੀ ਇਹ ਕਿਸ ਨਾਮ ਤੇ ਗੱਡੀ ਆ, ਤਾਂ ਫਿਰ ਗੱਡੀ ਦੇ ਮਾਲਕ ਨੂੰ ਫੜ ਲੈਂਦੇ ਆ। ਜਿੱਥੋਂ ਦੀ ਇੱਕ ਬੰਦਾ ਫੜਿਆ ਜਾਂਦਾ, ਉਹ ਬਾਕੀਆਂ ਦੇ ਵੀ ਨਾਮ ਲਾ ਦਿੰਦਾ ਵੀ ਇਹਦੇ ਵਿੱਚ ਮੇਰਾ ਇਕੱਲੇ ਦਾ ਕਸੂਰ ਨਹੀਂ ਆ, ਆ ਸਾਰੇ ਜਾਣੇ ਸੀਗੇ। ਤੇ ਫਿਰ ਇਹ ਚਾਰੇ ਜਾਣੇ ਪੁਲਿਸ ਵਾਲਿਆਂ ਦੇ ਹੱਥ ਆ ਜਾਂਦੇ ਆ। ਤਾਂ ਪੁਲਿਸ ਵਾਲੇ ਇਹਨਾਂ ਨੂੰ ਪਹਿਲੇ ਕੁੱਟਦੇ ਆ, ਤਾਂ ਉਹਨਾਂ ਵਿੱਚੋਂ ਹੀ ਕਿਮ ਦਾ ਫੋਨ ਪੁਲਿਸ ਵਾਲਿਆਂ ਦੇ ਜਦੋਂ ਹੱਥ ਲੱਗਦਾ ਆ, ਉਹ ਜਦੋਂ ਡਿਟੇਲ ਕੱਢਦੇ ਆ ਤਾਂ ਉਹਦੇ ਵਿੱਚ ਹੀ ਯੂਨ ਦੀ ਚੈਟ ਪਈ ਹੁੰਦੀ ਆ। ਕੁਝ ਉਹਨਾਂ ਦੇ ਕੋਲ ਐਵੀਡੈਂਸ ਉਸ ਕੇਸ ਦੇ ਰਿਲੇਟਡ ਜੋ ਯੂਨ ਵਾਲਾ ਸਾਰਾ ਸੀਗਾ, ਉਹ ਸੁਰਾਗ ਮਿਲਦੇ ਉਸਦੇ ਫੋਨ ਦੇ ਵਿੱਚ ਵੀ ਯੂਨ ਨੂੰ ਇਸ ਕਿਮ ਨਾਮ ਦੇ ਮੁੰਡੇ ਨੇ ਹੀ ਮੈਸੇਜ ਕੀਤੇ ਸੀਗੇ, ਤਾਂ ਯੂਨ ਹੀ ਗਾਇਬ ਆ। ਫਿਰ ਇਹਨਾਂ ਦੇ ਨਾਲ ਥੋੜੀ ਸਖਤਾਈ ਵਰਤੀ, ਤਾਂ ਫਿਰ ਜਾ ਕੇ ਇਹ ਟੁੱਟ ਕੇ ਇਹਨਾਂ ਨੇ ਸਾਰਾ ਕੁਝ ਦੱਸਿਆ ਵੀ ਏਦਾਂ ਏਦਾਂ ਯੂਨ ਸਾਡੇ ਕੋਲ ਆਈ ਸੀਗੀ, ਸਾਡਾ ਪਲਾਨ ਉਹਨੂੰ ਖਤਮ ਕਰਨ ਦਾ ਨਹੀਂ ਸੀਗਾ, ਤੇ ਸਾਡਾ ਕੰਮ ਇਹ ਸੀਗਾ ਵੀ ਉਹਨੂੰ ਅਸੀਂ ਇਸ ਕੰਮ ਦੇ ਵਿੱਚ ਲਾ ਕੇ ਥੋੜੇ ਪੈਸੇ ਕਮਾਵਾਂਗੇ, ਬਟ ਉਹਨੇ ਲੋਕੇਸ਼ਨ ਸੈਂਡ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਸਾਡੇ ਕੋਲੋਂ ਨਸ਼ੇ ਦੇ ਵਿੱਚ ਇਹ ਅਣਜਾਣੇ 'ਚ ਕੰਮ ਹੋ ਗਿਆ। ਤੇ ਪੁਲਿਸ ਵਾਲਿਆਂ ਨੇ ਸੋਚਿਆ ਚਾਹੇ ਨਸ਼ੇ 'ਚ ਕੀਤਾ ਆ, ਚਾਹੇ ਤੁਸੀਂ ਆਪ ਕੀਤਾ ਆ, ਬਟ ਜੋ ਜੁਰਮ ਆ, ਜੁਰਮ ਤਾਂ ਜੁਰਮ ਹੀ ਸੀਗਾ। ਇੱਕ ਬੱਚੀ ਦੁਨੀਆ ਤੋਂ ਹੀ ਗਾਇਬ ਕਰ ਦਿੱਤੀ ਤੁਸੀਂ, ਉਹਦਾ ਅਤਾ ਪਤਾ ਵੀ ਨਹੀਂ ਆ। ਫਿਰ ਜਾ ਕੇ ਦੇਖਿਆ ਉੱਥੇ ਮਿੱਟੀ ਪੱਟੀ ਜਿੱਥੇ ਇਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਕੁੜੀ ਆ, ਉਸ ਦੀ ਫੋਟੋ ਵੀ ਹੈਗੀ ਆ ਮੇਰੇ ਕੋਲੋਂ, ਤੁਸੀਂ ਇੰਸਟਾਗ੍ਰਾਮ ਦੇ ਉੱਤੇ ਦੇਖ ਲਿਓ, ਤੁਹਾਨੂੰ ਮਿਲ ਜਾਊਗੀ।
ਫਿਰ ਕਿਮ ਨੇ ਕਿਹਾ ਵੀ ਮੈਂ ਤਾਂ ਸਿਰਫ ਇੱਕ ਮੁਹਾਵਰਾ ਸੀਗਾ, ਮੇਰਾ ਕੰਮ ਸੀਗਾ Yoon ਨੂੰ ਪਾਰਟੀ ਦੇ ਵਿੱਚ ਲੈ ਕੇ ਆਣਾ, ਮੈਨੂੰ ਨਹੀਂ ਸੀ ਪਤਾ ਇਹਨਾਂ ਨੇ ਉਹਦੇ ਨਾਲ ਆ ਆ ਕੁਝ ਕਰਨਾ ਸੀਗਾ। ਬਟ ਸਾਰਾ ਕਾਂਡ ਜਿਹੜਾ ਕੀਤਾ ਆ ਮੇਰੇ ਆਹ ਤਿੰਨ ਯਾਰਾਂ ਦੋਸਤਾਂ ਨੇ ਕੀਤਾ ਆ ਤੇ ਨਾਲ ਉਹ ਕੁੜੀਆਂ ਸੀਗੀਆਂ ਉਹਨਾਂ ਨੇ ਕੀਤਾ ਆ, ਤੇ ਕੁੜੀਆਂ ਵੀ ਇਹਨਾਂ ਨੇ ਹੀ ਬੁਲਾਈਆਂ ਹੋਈਆਂ ਸੀਗੀਆਂ, ਹਾਲਾਂਕਿ ਕਿਮ ਨਾਲ ਸੀਗਾ ਉਹਨਾਂ ਦੇ। ਉਸ ਤੋਂ ਬਾਅਦ ਕਿਮ ਨੂੰ ਇਹ ਸਾਰਾ ਕੁਝ ਸੁਣ ਕੇ ਪੁਲਿਸ ਵਾਲਿਆਂ ਨੇ ਆਫਰ ਦਿੱਤੀ ਹੋਈ ਸੀਗੀ ਵੀ ਤੂੰ ਸੱਚ ਦੱਸ ਦੇ, ਤੇਰੀ ਅਸੀਂ ਸਜ਼ਾ ਘੱਟ ਕਰ ਦੇਵਾਂਗੇ। ਤਾਂ ਕਿਮ ਨੇ ਵੀ ਚਲੋ ਆਪਣਾ ਜੁਰਮ ਘੱਟ ਦੱਸਿਆ, ਬਾਕੀਆਂ ਦਾ ਜ਼ਿਆਦਾ ਦੱਸ ਦਿੱਤਾ, ਜਿਹਦੇ ਕਰਕੇ ਕਿਮ ਨੂੰ ਤਾਂ ਛੇ ਸਾਲ ਦੀ ਸਜ਼ਾ ਹੋ ਗਈ। ਇਹਨਾਂ ਵਿੱਚੋਂ ਜਿਹੜਾ ਇੱਕ ਸੀਗਾ ਉਸ ਨੂੰ ਪੈਂਤੀ ਸਾਲ ਦੀ ਸਜ਼ਾ, ਜਿਹੜਾ ਬਾਕੀ ਦੋ ਸੀਗੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਤੇ ਰਹੀ ਗੱਲ ਉਹ ਕੁੜੀਆਂ ਦੀ, ਹਾਲਾਂਕਿ ਕੁੜੀਆਂ ਡਰ ਦੇ ਨਾਲ ਇਹ ਕੰਮ ਕਰ ਰਹੀਆਂ ਸੀਗੀਆਂ, ਬਟ ਉਹ ਜੇ ਮਾੜੀ ਜਿਹੀ ਹਿੰਮਤ ਕਰਕੇ ਪੁਲਿਸ ਨੂੰ ਦੱਸ ਦਿੰਦੀਆਂ ਤਾਂ ਸ਼ਾਇਦ ਐਡਾ ਵੱਡਾ ਕਾਂਡ ਹੋਣ ਤੋਂ ਬਚ ਸਕਦੇ ਸੀਗੇ, ਜਿਹਦੇ ਕਰਕੇ ਉਹ ਤਿੰਨਾਂ ਕੁੜੀਆਂ ਨੂੰ ਨੌ ਨੌ ਸਾਲ ਦੀ ਸਜ਼ਾ ਸੁਣਾਈ ਗਈ ਤੇ ਤਿੰਨ ਤਿੰਨ ਸਾਲ ਬਾਅਦ ਉਹ ਪੈਰੋਲ ਲਈ ਅਪਲਾਈ ਕਰ ਸਕਦੀਆਂ ਸੀਗੀਆਂ, ਜਿਹਦੇ ਕਰਕੇ ਸਾਰਿਆਂ ਨੂੰ ਸਜ਼ਾ ਹੋ ਗਈ। ਬਟ ਮੇਰੇ ਹਿਸਾਬ ਦੇ ਨਾਲ ਛੇ ਸਾਲ ਦੀ ਸਜ਼ਾ ਉਹ ਕਿਮ ਨੂੰ, ਜਿਹਨੇ ਕੁੜੀ ਨੂੰ ਲੈ ਕੇ ਆਂਦਾ ਸੀਗਾ, ਉਹਨੂੰ ਘੱਟ ਮਿਲੀ ਆ। ਤੁਹਾਨੂੰ ਕੀ ਲੱਗਦਾ ਆ ਇਹ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਇਹ ਸੀ ਦੋਸਤੋ ਸਟੋਰੀ, ਪਤਾ ਨਹੀਂ ਇਹ ਫੇਸਬੁੱਕ ਦੇ ਉੱਤੇ ਜ਼ਿਆਦਾ ਟਾਈਮ ਤੱਕ ਰਹੂਗੀ ਕਿ ਨਹੀਂ ਰਹੂਗੀ। ਜਿੱਥੇ ਨਾ ਹੋਈ ਮੇਰਾ ਵੀਰ YouTube ਦੇ ਉੱਤੇ ਦੇਖ ਲਿਓ, ਮੈਂ ਇਸ ਦਾ ਇੱਕ ਮੈਸੇਜ ਵੀ ਪਾ ਦੂੰਗਾ ਫੇਸਬੁੱਕ ਤੇ, ਤਾਂ ਕਿ ਜਿਹੜੇ ਫੇਸਬੁੱਕ ਦੇ ਫੋਲੋਅਰ ਆ ਉਹ YouTube ਤੇ ਦੇਖ ਲੈਣ। ਤੇ ਦੋਸਤੋ ਇਹ ਸੀ ਸਾਰੀ ਕਹਾਣੀ। ਤੁਹਾਨੂੰ ਸੁਣਾਉਣ ਦਾ ਸਿਰਫ ਇੱਕੋ ਹੀ ਮਕਸਦ ਸੀਗਾ ਵੀ ਮਾਪਿਆਂ ਨੂੰ ਪਤਾ ਲੱਗੇ ਵੀ ਛੋਟੇ ਬੱਚਿਆਂ ਵਾਸਤੇ ਮੋਬਾਈਲ ਬਹੁਤ ਜ਼ਿਆਦਾ ਡੇਂਜਰਸ ਆ, ਕਿਉਂਕਿ ਬੱਚੇ ਮੋਬਾਈਲ ਤੇ ਆਪਸ ਦੇ ਵਿੱਚ ਗੱਲਬਾਤ ਕਰਕੇ ਐਦਾਂ ਦੇ ਸਟੈਪ ਚੱਕ ਜਾਂਦੇ ਆ ਤੇ ਮਾਪਿਆਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ, ਕੰਨੋਂ ਕੰਨ ਖਬਰ ਬਿਲਕੁਲ ਨਹੀਂ ਹੁੰਦੀ, ਤਾਂ ਪਿੱਛੇ ਬਹੁਤ ਗਲਤ ਗਲਤ ਕੰਮ ਹੋਏ ਹੁੰਦੇ ਆ। ਤੇ ਕਈ ਤੁਹਾਨੂੰ ਪਤਾ ਵੀ ਐਮ ਐਮ ਐਸ ਵੀ ਬਣ ਜਾਂਦੇ ਆ, ਗਲਤ ਵੀਡੀਓਜ਼ ਵੀ ਬਣ ਜਾਂਦੀਆਂ ਆ। ਉਹ ਇਸੇ ਕਰਕੇ ਹੁੰਦੀਆਂ ਆ ਜਦੋਂ ਛੋਟੇ ਬੱਚੇ ਫੋਨ ਯੂਜ਼ ਕਰਦੇ ਆ ਤੇ ਮੁੰਡਿਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਤੇ ਉੱਥੇ ਗਲਤ ਕੰਮ ਹੋ ਜਾਂਦੇ ਆ। ਇਹ ਵੀਡੀਓ ਸਾਰੇ ਪਲੀਜ਼ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮਾਪਿਓ ਤੱਕ ਪਹੁੰਚੇ ਲੋਕਾਂ ਦੇ, ਤੇ ਬੱਚਿਆਂ ਨੂੰ ਫੋਨ ਨਹੀਂ ਦੇਣਾ, ਕਿਉਂਕਿ ਸਾਰੀ ਪੁਆੜੇ ਦੀ ਜੜ੍ਹ ਹੀ ਫੋਨ ਆ। ਜੇ ਫੋਨ ਨਾ ਹੁੰਦਾ ਤੇ ਮੈਸੇਜ ਨਾ ਜਾਂਦੇ ਤਾਂ ਆਪਸ 'ਚ ਗੱਲਬਾਤ ਨਾ ਹੁੰਦੀ, ਫੀਲਿੰਗਾਂ ਇਹਨਾਂ ਦੀਆਂ ਅੰਦਰਲੀਆਂ ਨਹੀਂ ਜਾਗਦੀਆਂ, ਤਾਂ ਕਾਂਡ ਹੋਣ ਤੋਂ ਬਚ ਸਕਦਾ ਸੀਗਾ। ਇਦਾਂ ਦਾ ਇੱਕ ਕੇਸ ਨਹੀਂ, ਹਜ਼ਾਰਾਂ ਕੇਸ ਆ, ਮੈਂ ਇੱਕ ਇੱਕ ਕਰਕੇ ਤੁਹਾਡੇ ਮੂਹਰੇ ਲੈ ਕੇ ਆਂਦਾ ਰਹੂੰਗਾ। ਤੇ ਇਦਾਂ ਹੀ ਆਪਣੇ ਭਰਾ ਨੂੰ ਪਿਆਰ ਦਿੰਦੇ ਰਹੋ। ਤਾਂ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਜੇ ਜਾਣਕਾਰੀ ਤੁਹਾਨੂੰ ਥੋੜੀ ਬਹੁਤੀ ਵਧੀਆ ਲੱਗੀ ਹੋਵੇ। ਤਾਂ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ, ਤੇ YouTube ਦੇ ਉੱਤੇ ਤਾਂ Facebook ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।